Gau Gopal Sewa Society ਵੱਲੋਂ ਅੱਜ Maha Shivratri ਦੇ ਮੌਕੇ ਦੇ ਉੱਤੇ ਸਵੇਰੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਦੁੱਧ ਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ Gau Gopal Sewa Society ਦੀ ਪੂਰੀ ਟੀਮ ਬੜੇ ਹੀ ਸ਼ਿੱਦਤ ਨਾਲ ਸ਼ਰਧਾਲੂਆਂ ਨੂੰ ਪ੍ਰਸਾਦ ਵੰਡਦੀ ਹੋਈ ਨਜ਼ਰ ਆਈ।
माता की जय, गौ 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 माता।
ਮੇਰਾ ਨਾਮ ਹਰੀਸ਼ ਦੱਤਾ ਹੈ ਤੇ ਸਾਡੀ ਗਊਸ਼ਾਲਾ ਦਾ ਨਾਮ ਹੈ Gau Gopal Sewa Society registered. ਮੈਂ ਪ੍ਰਧਾਨ ਹਾਂ ਗਊਸ਼ਾਲਾ ਦਾ। ਮੇਰੇ ਨਾਲ ਖੜੇ ਆ ਸਾਡੇ ਸੈਕਟਰੀ ਧੀਰਜ ਕੌਸ਼ਲ ਜੀ ਤੇ ਸਾਡੇ ਮਹਿਲਾ ਮੰਡਲ ਨਾਲ ਖੜੇ ਆ। ਤੇ ਅਸੀਂ ਅੱਜ ਸ਼ਿਵਰਾਤਰੀ ਦਾ ਤਿਉਹਾਰ ਸਾਰੀ ਗਊਸ਼ਾਲਾ 'ਚ ਧੂਮਧਾਮ ਨਾਲ ਮਨਾ ਰਹੇ ਹਾਂ ਤੇ ਜਿਹਦੇ 'ਚ ਅਸੀਂ ਲੰਗਰ ਦੁੱਧ ਦਾ, ਕੇਲੇ ਦਾ ਤੇ ਹੋਰ ਜਿਵੇਂ ਸ਼ਿਵ ਜੀ ਦਾ ਪਕੌੜੇ, ਭੰਗ ਦੇ ਪਕੌੜੇ ਇਤਿਆਦਿ ਵਗੈਰਾ।
ਤੇ ਵਰਤ ਦੇ ਪਕੌੜੇ ਵੀ ਰੱਖੇ ਜੇ ਕਿਸੇ ਨੇ ਵਰਤ ਰੱਖੇ ਹੋਏ ਨੇ।
ਵਰਤ ਦੇ ਪਕੌੜੇ ਕੱਟੂ ਦੇ ਆਟੇ ਦੇ, ਹਾਂ, ਉਹ ਵੀ ਬਣਾਏ ਹੋਏ ਆ, ਉਹ ਵੀ ਅਸੀਂ ਵੰਡੇ ਹੈਗੇ ਆ ਤੇ ਲੋਕਾਂ ਨੇ ਬੜਾ।
ਤੇ ਸਰ, ਕਿੰਨੇ ਵਜੇ ਤੋਂ ਸਟਾਰਟ ਕੀਤਾ ਤੇ ਕਿੰਨੇ ਵਜੇ ਤੱਕ ਚੱਲੇ?
ਇਹ ਅਸੀਂ ਦਸ ਵਜੇ ਦਾ ਸ਼ੁਰੂ ਕੀਤਾ ਹੋਇਆ ਜੀ, ਹੁਣ ਪ੍ਰਭੂ ਇੱਛਾ ਤੱਕ ਚੱਲੇਗਾ। ਹਲੇ ਕਾਫੀ ਦੁੱਧ ਪਿਆ ਤੇ ਹਰ ਸਾਲ ਅਸੀਂ ਮਨਾਉਂਦੇ ਹਾਂ ਜੀ ਤੇ ਸ਼ਿਵਰਾਤਰੀ ਦੇ ਮੌਕੇ ਹੋਰ ਵੀ ਜਿਹੜੇ ਜਿਹੜੇ ਫੰਕਸ਼ਨ ਸਾਡੇ ਆਉਂਦੇ ਆ।
ਇਹ ਹਰ ਸਾਲ ਹੁੰਦਾ ਸਰ? ਇਹ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ।
मंदिर और गौशाला भी है, गौशाला का मंदिर भी है, जो मंदिर आता है गौशाला भी जरूर आता होगा, जो गौशाला
ਹਾਂਜੀ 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 ਮੰਦਿਰ ਵੀ, ਹਾਂ, ਕੋਈ ਇਦਾਂ ਦਾ ਸਾਡਾ।
महिला मंडल।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ Maha Shivratri ਦੇ ਮੌਕੇ ਤੇ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਵੀ ਲੋਕਾਂ ਵੱਧ ਤੋਂ ਵੱਧ ਗਊਸ਼ਾਲਾ ਨਾਲ ਜੁੜਨ। ਸਾਡੇ ਕੋਲ ਢਾਈ ਸੌ ਤੋਂ ਉੱਪਰ ਮੈਂਬਰ ਹੈਗਾ ਅੱਜ ਦੀ ਡੇਟ 'ਚ ਤੇ ਵੱਧ ਤੋਂ ਵੱਧ ਗਊਸ਼ਾਲਾ ਨਾਲ ਜੁੜਨ, ਗਊਆਂ ਦੀ ਸੇਵਾ ਕਰਨ। ਤੇ ਇਹ ਮੇਰਾ ਮੈਸੇਜ ਹੈ ਵੀ ਸੜਕਾਂ ਤੇ ਗੰਦ ਨਾ ਪਾਉਣ, ਜਿਹੜਾ ਕਿ ਗਊਆਂ ਸੜਕ ਤੇ ਅਵਾਰਾ ਘੁੰਮਦੇ ਆ, ਉਹਨਾਂ ਵਾਸਤੇ ਵੀ ਸਰਕਾਰ ਗਊਆਂ ਬਾਰੇ ਸੋਚੇ।
ਆਪਣਾ ਗਊਸ਼ਾਲਾ ਵੀ ਆਪਣੀ, ਦੋਨੋਂ ਚੀਜ਼ਾਂ ਆਪਣੀ ਹੈ। ਸਾਰੀ ਸੰਗਤ ਵੱਲੋਂ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈਆਂ, ਸਾਰੀ ਸੰਗਤਾਂ ਨੂੰ ਵਧਾਈਆਂ।
गौ माता की गौ माता की।
ਜੈ ਹੋ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।